ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਦੋਂ ਪਹਿਲੀ ਅਸ਼ਟਪਦੀ ਦੀ ਪਹਿਲਾ ਪਦਾ ਉਚਾਰਨ ਤੋਂ ਬਾਅਦ ਜਦੋਂ ਦੂਜਾ ਪਦਾ ਆਰੰਭ ਹੁੰਦਾ ਹੈ ਗੁਰਮੁਖੋ, ਤੇ ਪਹਿਲੇ ਪਦੇ ਤੋਂ ਬਾਅਦ ਰਹਾਉ ਦੀ ਪੰਕਤੀ ਗੁਰੂ ਅਰਜਨ ਸਾਹਿਬ ਨੇ ਬਖਸ਼ਿਸ਼ ਕੀਤੀ। ਰਹਾਉ ਦਾ ਅਰਥ ਹੁੰਦਾ ਠਹਿਰਨਾ। ਰਹਾਉ ਦਾ ਕੀ ਅਰਥ ਹੈ? ਠਹਿਰਨਾ, ਠਹਿਰ ਜਾਓ। ਠਹਿਰਨ ਦਾ ਕੀ ਅਰਥ ਹੁੰਦਾ? ਜਦੋਂ ਅਸੀਂ ਕਿਤੇ ਰਸਤੇ ਦੇ ਉੱਤੇ ਇੱਦਾਂ ਜਾਂਦੇ ਹੋਈਏ ਨਾ, ਰਸਤੇ ਜਾਂਦੇ ਹੋਈਏ ਤੇ ਕਦੇ ਸਾਨੂੰ ਸ਼ੱਕ ਪੈ ਜਾਏ ਇੱਦਾਂ ਵੀ ਰਸਤੇ ਦੋ ਆ ਗਏ ਨੇ, ਕੀ ਕਰੀਏ? ਇੱਦਾਂ ਹੁੰਦਾ। ਇਹ ਗੁਰੂ ਪਾਤਸ਼ਾਹ ਨੇ ਸਾਨੂੰ ਕਿਉਂ ਬਖਸ਼ਿਆ ਰਹਾਉ ਦੀ ਪੰਕਤੀ? ਠਹਿਰਾਓ ਕਿਉਂ ਕਿਹਾ ਸਾਨੂੰ, ਠਹਿਰ ਜਾਓ? ਕਿਉਂਕਿ ਮੰਨ ਲਓ ਵੀ ਅਸੀਂ ਚੱਲਦਿਆਂ ਚੱਲਦਿਆਂ ਰਸਤੇ ਜਾ ਰਹੇ ਹਾਂ, ਦੋ ਰਸਤੇ ਆ ਗਏ, ਹੁਣ ਸਾਨੂੰ ਭਰਮ ਪਿਆ ਕਿਹੜਾ ਰਸਤਾ ਸਹੀ ਹੈ। ਪਰ ਅਸੀਂ ਕੀ ਕਰਦੇ ਹਾਂ? ਠਹਿਰ ਕੇ ਸੋਚਦੇ ਹਾਂ। ਪਹਿਲਾਂ ਠਹਿਰ ਜਾਂਦੇ ਹਾਂ ਨਾ, ਆਪਾਂ ਕਹਿੰਦੇ ਵੀ ਦੋ ਰਸਤੇ ਆ ਗਏ ਨੇ, ਹੁਣ ਪਤਾ ਨਹੀਂ ਕਿਹੜਾ ਸਹੀ ਹੈ ਕਿਹੜਾ ਗਲਤ ਹੈ। ਦੋ ਮਿੰਟ ਰੁਕ ਜਾਂਦੇ ਹਾਂ, ਰੁਕ ਕੇ ਧਿਆਨ ਨਾਲ ਸੋਚਦੇ ਹਾਂ, ਪਤਾ ਕਰਦੇ ਹਾਂ। ਇਸੇ ਤਰ੍ਹਾਂ ਜਦੋਂ ਬਾਣੀ ਨੂੰ ਪੜ੍ਹਦੇ ਹਾਂ ਪੜ੍ਹਦੇ ਹਾਂ, ਜਦੋਂ ਧਰਮ ਦੇ ਰਸਤੇ ਚੱਲਦੇ ਹਾਂ ਚੱਲਦੇ ਹਾਂ, ਬੰਦਾ ਦੁਚਿੱਤੇਪਣ ਵਿੱਚ ਪੈਂਦਾ ਹੈ। ਇੱਕ ਪਾਸੇ ਸੰਸਾਰ ਹੈ, ਦੂਜੇ ਪਾਸੇ ਨਿਰੰਕਾਰ ਹੈ, ਇੱਦਾਂ ਹੁੰਦਾ ਹੈ। ਤੋ ਫਿਰ ਗੁਰੂ ਪਾਤਸ਼ਾਹ ਨੇ ਕਿਹਾ ਭਾਈ ਠਹਿਰ, ਠਹਿਰ ਕੇ ਇਸ ਪੰਕਤੀ ਨੂੰ ਧਿਆਨ ਨਾਲ ਸਮਝ, ਫਿਰ ਤੈਨੂੰ ਅਗਲਾ ਰਸਤਾ ਪਤਾ ਲੱਗੇਗਾ। ਤੋ ਇਸੇ ਤਰ੍ਹਾਂ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ Sukhmanisahib ਦੀ ਬਾਣੀ ਉਚਾਰਨ ਕੀਤੀ ਤੇ ਫਿਰ ਪਾਤਸ਼ਾਹ ਨੇ ਕਿਹਾ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਇਹ ਕਿਹਾ, ਇਹ ਹੈ ਭਾਈ ਰਹਾਉ ਦੀ ਪੰਕਤੀ। ਸੁਖਮਨੀ, ਸੁਖ ਦਾ ਸੁੱਖਾਂ ਦਾ ਖਜ਼ਾਨਾ, ਸੁੱਖਾਂ ਦੀ ਮਣੀ। ਉਹ ਕਿਹੜੀ ਮਣੀ ਹੈ ਜਿਸ ਮਣੀ ਦੇ ਵਿੱਚੋਂ ਸੁੱਖ ਨਿਕਲ ਆਉਂਦੇ ਹੈ? ਉਹ ਕਿਹੜਾ ਖਜ਼ਾਨਾ ਹੈ ਜਿਹਦੇ ਵਿੱਚੋਂ ਸੁੱਖ ਪ੍ਰਾਪਤ ਹੁੰਦੇ ਹੈ? ਸੁੱਖ ਅੰਮ੍ਰਿਤ। ਸੁੱਖ ਦਾ ਅਰਥ ਹੈ ਇੱਥੇ ਸੁਖਦਾਈ। ਸੁੱਖ ਦਾ ਕੀ ਅਰਥ ਹੈ? ਸੁਖਦਾਈ, ਸੁੱਖ ਦੇਣ ਵਾਲੀ। ਅੰਮ੍ਰਿਤ, ਅੰਮ੍ਰਿਤ ਹੁੰਦਾ ਆਤਮਿਕ ਜੀਵਨ ਦੇਣ ਵਾਲੀ। ਇੱਕ ਹੁੰਦਾ ਨਾ ਸਰੀਰਕ ਜੀਵਨ ਸਾਡਾ ਬਾਹਰ ਦਾ, ਇੱਦਾਂ ਸਮਝੋ ਅੰਮ੍ਰਿਤ ਦਾ ਕੀ ਅਰਥ ਬਣਦਾ ਹੈ? ਆਤਮਿਕ ਜੀਵਨ। ਦੋ ਚੀਜ਼ਾਂ ਨੇ ਗੁਰਮੁਖ, ਇੱਕ ਸਾਡਾ ਸਰੀਰਕ ਜੀਵਨ ਹੈ, ਇੱਕ ਸਾਡਾ ਆਤਮਿਕ ਜੀਵਨ ਹੈ। ਜਿਵੇਂ ਧਨ ਹੈ, ਪੈਸਾ ਹੈ, ਦੌਲਤ ਹੈ, ਜ਼ਮੀਨ ਜਾਇਦਾਦ ਹੈ, ਪਦਾਰਥ ਨੇ, ਇਹ ਸਾਨੂੰ ਸਰੀਰਕ ਜੀਵਨ ਦਿੰਦੇ ਆ।
ਸਰੀਰ ਨੂੰ ਰਜਾਉਣਾ ਹੈ ਤੇ ਭੋਜਨ ਚਾਹੀਦਾ, ਭੋਜਨ ਦੇ ਲਈ ਕੀ ਚਾਹੀਦਾ? ਪੈਸੇ ਚਾਹੀਦੇ ਆ। ਇੱਦਾਂ ਹੀ ਹੈ। ਸਰੀਰ ਤੇ ਸੋਹਣੇ ਕੱਪੜੇ ਪਾਉਣੇ ਨੇ, ਕੀ ਚਾਹੀਦਾ? ਪੈਸਾ ਚਾਹੀਦਾ, ਪੈਸੇ ਪੈਸੇ ਚਾਹੀਦੇ ਨੇ। ਇਹਦਾ ਅਰਥ ਕਿ ਜੇ ਸਰੀਰ ਦਾ ਸੁੱਖ ਮਾਣਨਾ ਹੈ, ਜੇ ਸਰੀਰਕ ਜੀਵਨ ਜੀਣਾ ਹੈ, ਫਿਰ ਤੈਨੂੰ ਧਨ ਦੌਲਤ ਪਦਾਰਥਾਂ ਦੀ ਲੋੜ ਹੈ। ਪਰ ਪਾਤਸ਼ਾਹ ਕਹਿੰਦੇ ਜੇ ਆਤਮਿਕ ਜੀਵਨ ਜੀਵਣਾ ਹੈ, ਅੰਮ੍ਰਿਤ ਜੀਵਨ ਹੈ, ਜ਼ਿੰਦਗੀ ਨੂੰ ਅੰਮ੍ਰਿਤਮਈ ਬਣਾਉਣਾ ਹੈ, ਫਿਰ ਕੀ ਹੈ? ਅੰਮ੍ਰਿਤ ਪ੍ਰਭ ਨਾਮ, ਫਿਰ ਪ੍ਰਭੂ ਦਾ ਨਾਮ ਹੈ। ਆਤਮਿਕ ਜੀਵਨ ਜਿਉਣ ਦੇ ਲਈ, ਜ਼ਿੰਦਗੀ ਨੂੰ ਸੁਖਦਾਈ ਕਰਨ ਦੇ ਲਈ, ਤੇ ਪਾਤਸ਼ਾਹ ਕਹਿੰਦੇ ਸੁੱਖਾਂ ਦੀ ਮਣੀ ਕੀ ਹੈ? ਪ੍ਰਭ ਨਾਮ। ਪ੍ਰਭੂ ਦਾ ਨਾਮ ਹੀ ਸੁੱਖਾਂ ਦੀ ਮਣੀ ਹੈ, ਪ੍ਰਭੂ ਦਾ ਨਾਮ ਹੀ ਸੁੱਖ ਦੇਣ ਵਾਲਾ ਹੈ, ਪ੍ਰਭੂ ਦਾ ਨਾਮ ਹੀ ਆਤਮਿਕ ਜੀਵਨ ਦੇਣ ਵਾਲਾ ਹੈ। ਹੇ ਭਾਈ, ਇਸ ਕਰਕੇ ਜੇ ਤੂੰ ਚਾਹੁੰਦਾ ਤੈਨੂੰ ਆਤਮਿਕ ਸੁਖਮਈ ਜੀਵਨ ਆਨੰਦ ਮਿਲੇ, ਜੇ ਤੇਰੇ ਕੋਲੇ ਸੁੱਖ ਹੀ ਸੁੱਖ ਹੋਣ, ਤੇ ਇੱਕੋ ਹੀ ਤਰੀਕਾ ਹੈ, ਪ੍ਰਭੂ ਦਾ ਨਾਮ ਜਪਿਆ ਕਰ। ਬਾਣੀ ਦਾ ਨਾਮ ਸੁਖਮਨੀ ਨਹੀਂ ਹੈ, ਇੱਥੇ ਨੁਕਤਾ ਬੜੇ ਧਿਆਨ ਨਾਲ ਸਮਝੋ। ਸਾਰੀ ਦੀ ਸਾਰੀ ਬਾਣੀ ਸੁਖਮਨੀ ਹੈ। ਇੱਦਾਂ ਇਹ ਇਹ ਸਮਝਣ ਵਾਲੀ ਗੱਲ ਹੈ। ਸਾਰੀ ਦੀ ਸਾਰੀ ਬਾਣੀ ਹੀ ਸੁਖਮਨੀ ਹੈ। ਤੇ ਸਾਰੀ ਬਾਣੀ ਕੀ ਕਹਿੰਦੀ ਹੈ? ਪ੍ਰਭੂ ਦਾ ਨਾਮ ਹੀ ਸੁਖਮਨੀ ਹੈ, ਪ੍ਰਭੂ ਦਾ ਨਾਮ ਹੀ ਸੁੱਖਾਂ ਦੀ ਮਣੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਬਿਸਰਾਮ ਕੀ ਹੁੰਦਾ? ਟਿਕਾਣਾ। ਬਿਸਰਾਮ ਦਾ ਕੀ ਅਰਥ ਹੈ ਜੀ? ਟਿਕਾਣਾ। ਪਾਤਸ਼ਾਹ ਕਹਿੰਦੇ ਜਿਹੜੇ ਭਗਤ ਜਨ, ਇੱਥੇ ਹੁਣ ਦੋ ਅਰਥ ਨੇ ਗੁਰਮੁਖੋ, ਭਗਤ ਜਨਾ ਕੈ ਮਨ ਬਿਸਰਾਮ ਦੇ ਦੋ ਅਰਥ ਬਣਦੇ ਨੇ। ਦੋ ਅਰਥ ਕੀਤੇ ਵਿਦਵਾਨਾਂ ਨੇ। ਇੱਕ ਅਰਥ ਕੀਤੇ ਨੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹਦਾ ਟਿਕਾਣਾ ਕਿੱਥੇ ਹੈ, ਕਿੱਥੇ ਵਸਦਾ ਜੀ ਉਹ? ਅਸੀਂ ਕਹਿੰਦੇ ਨਾ ਵੀ ਇਹ ਬੰਦਾ ਕਿੱਥੇ ਰਹਿੰਦਾ, ਇਹ ਚੀਜ਼ ਕਿੱਥੇ ਇਹ ਟਿਕਾਣਾ ਕਰਦੀ ਹੈ। ਜਿਵੇਂ ਦੇਖੋ ਧਨ ਦਾ ਕੋਈ ਟਿਕਾਣਾ ਹੈ, ਲੋਕਰ ਨੇ, ਬੈਂਕ ਬੈਲੈਂਸ ਹੈ, ਸਾਡੇ ਘਰ ਦੀਆਂ ਅਲਮਾਰੀਆਂ ਨੇ, ਕੀ ਹੈ? ਪੈ ਟਿਕਾਣਾ ਹੈ ਪੈਸੇ ਦਾ ਵੀ ਇੱਥੇ ਟਿਕਿਆ ਪੈਸਾ। ਕੱਪੜਿਆਂ ਦਾ ਵੀ ਕੋਈ ਨਾ ਕੋਈ ਟਿਕਾਣਾ ਹੈ, ਇੱਥੇ ਕੱਪੜੇ ਪਏ ਨੇ, ਭਰੀਆਂ ਅਲਮਾਰੀਆਂ ਪਈਆਂ। ਸਰੀਰ ਦਾ ਵੀ ਕੋਈ ਟਿਕਾਣਾ ਹੈ, ਸਰੀਰ ਸਾਡਾ ਟਿਕਿਆ ਇੱਕ ਥਾਂ ਦੇ ਉੱਤੇ। ਅੱਛਾ, ਪ੍ਰਭੂ ਦੇ ਨਾਮ ਦਾ ਟਿਕਾਣਾ ਕੀ ਹੈ? ਉਹ ਕਿਹੜੀ ਚੀਜ਼ ਹੈ ਜਿੱਥੋਂ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ? ਕਿੱਥੇ ਟਿਕਿਆ ਪ੍ਰਭੂ ਦਾ ਨਾਮ? ਭਗਤ ਜਨਾ ਕੈ ਮਨ। ਪਰ ਪ੍ਰਭੂ ਦੇ ਜਿਹੜੇ ਭਗਤ ਹੁੰਦੇ ਨੇ ਉਹਨਾਂ ਦੇ ਮਨ ਵਿੱਚ ਪਰਮੇਸ਼ਰ ਦੇ ਨਾਮ ਦਾ ਟਿਕਾਣਾ ਹੁੰਦਾ ਹੈ।
ਪ੍ਰਭੂ ਦੇ ਭਗਤ ਨੇ, ਭਗਤ ਜਿਹੜੇ ਭਗਤ ਜਨ ਨੇ, ਜਿਹੜੇ ਭਗਤੀ ਕਰਨ ਵਾਲੇ ਨੇ, ਭਗਤ ਜਨਾਂ ਦੇ ਮਨ ਵਿੱਚ ਕੀ ਹੁੰਦਾ ਹੈ? ਟਿਕਾਣਾ ਕਿਹਦਾ ਹੁੰਦਾ ਹੈ? ਨਾਮ ਦਾ ਟਿਕਾਣਾ। ਅਰਥ ਕੀ ਬਣਿਆ? ਗੁਰੂ ਅਰਜਨ ਸਾਹਿਬ ਨੇ ਗੱਲ ਹੀ ਮੁਕਾਤੀ ਗੁਰਮੁਖੋ। ਕਹਿੰਦੇ ਪਰਮੇਸ਼ਰ ਦਾ ਭਗਤ ਜਨ ਤੂੰ ਤਾਂ ਹੈ ਜੇ ਤੇਰੇ ਮਨ ਵਿੱਚ ਨਾਮ ਦਾ ਟਿਕਾਣਾ ਹੈ। ਕੇਵਲ ਬਾਹਰੋਂ ਕੱਪੜੇ ਪਾਇਆ ਤੂੰ ਭਗਤ ਨਹੀਂ ਬਣ ਸਕਣਾ, ਪਹਿਰਾਵੇ ਨੇ ਤੈਨੂੰ ਭਗਤ ਨਹੀਂ ਬਣਾਉਣਾ। ਭਗਤ ਜਨ ਤੂੰ ਤਾਂ ਹੈ ਜੇ ਤੇਰੇ ਮਨ ਵਿੱਚ ਪਰਮੇਸ਼ਰ ਦੇ ਨਾਮ ਦਾ ਵਿਸ਼ਰਾਮ ਹੈ, ਪਰਮੇਸ਼ਰ ਦੇ ਨਾਮ ਦਾ ਟਿਕਾਣਾ ਹੈ। ਕਿਉਂਕਿ ਭਗਤ ਜਨਾਂ ਦੀ ਨਿਸ਼ਾਨੀ ਇਹ ਹੁੰਦੀ ਹੈ, ਉਹਨਾਂ ਦੇ ਮਨ ਵਿੱਚ ਨਾਮ ਦਾ ਵਿਸ਼ਰਾਮ ਹੁੰਦਾ ਹੈ, ਨਾਮ ਦਾ ਟਿਕਾਣਾ ਹੁੰਦਾ ਹੈ। ਗੁਰਮੁਖ ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ, ਭਗਤ ਜਨਾਂ ਕੈ ਮਨ ਬਿਸਰਾਮ। ਇੱਕ ਨੌਜਵਾਨ ਕਿਸੇ ਫਕੀਰ ਦੇ ਕੋਲੇ ਗਿਆ। ਫਕੀਰ ਸਾਈਂ ਤੀਰਥ ਯਾਤਰਾਵਾਂ ਵੀ ਕੀਤੀਆਂ, ਜੰਗਲ ਵੀ ਭਟਕਿਆ, ਵੱਡੇ ਵੱਡੇ ਉੱਚੇ ਬਰਫਾਂ ਦੇ ਪਹਾੜਾਂ ਤੇ ਵੀ ਗਿਆ, ਬੜੇ ਲੋਕਾਂ ਦੀ ਸੰਗਤ ਵੀ ਕੀਤੀ, ਪਰ ਮਨ ਵਿੱਚ ਟਿਕਾ ਨਹੀਂ ਆਇਆ, ਮਨ ਨਹੀਂ ਟਿਕਿਆ। ਬੜਾ ਕੁਝ ਸੁਣਿਆ, ਬੜੇ ਸ਼ਬਦ ਸੁਣੇ, ਬੜੇ ਲੋਕਾਂ ਦੀ ਸੰਗਤ ਸੁਣੀ, ਪਰ ਮਨ ਵਿੱਚ ਟਿਕਾ ਨਹੀਂ ਆਇਆ, ਮਨ ਇੱਕ ਥਾਂ ਟਿਕਿਆ ਨਹੀਂ। ਕਾਰਨ ਕੀ ਹੈ? ਫਕੀਰ ਗੁਰਮੁਖੋ ਸਮਝਣ ਵਾਲਾ ਸੀ, ਬੜਾ ਸੋਝੀ ਵਾਲਾ ਸੀ। ਉਹ ਕਹਿਣ ਲੱਗਾ, ਪੁੱਤਰ ਆਹ ਸਾਹਮਣੇ ਖੂਹ ਹੈ, ਖੂਹ ਦੇ ਉੱਤੋਂ ਜਿਹੜਾ ਖੂਹ ਆ ਨਾ, ਖੂਹ ਤੋਂ ਪਾਣੀ ਦੀ ਬਾਲਟੀ ਭਰ ਕੇ ਲੈ ਕੇ ਆ। ਗੁਰਮੁਖੋ ਨੌਜਵਾਨ ਗਿਆ। ਜਦੋਂ ਗਿਆ ਨਾ ਤੇ ਜਾ ਕੇ ਖੂਹ ਦੇ ਉੱਤੇ ਕੀ ਦੇਖਦਾ ਵੀ ਇੱਕ ਬਾਲਟੀ ਰੱਸਾ, ਬਾਲਟੀ ਦੇ ਨਾਲ ਇੱਕ ਰੱਸਾ ਬੰਨਿਆ ਹੋਇਆ, ਉਹ ਰੱਸੇ ਨੂੰ ਬਾਲਟੀ ਨੂੰ ਧਰ ਲਮਕਾ ਦਿੰਦੇ ਨੇ ਥੱਲੇ, ਉਹਦੇ ਵਿੱਚੋਂ ਪਾਣੀ ਨਿਕਲਦਾ। ਇੱਦਾਂ ਖਿੱਚਦੇ ਸੀ ਪੁਰਾਣੇ ਸਮੇਂ। ਉਹਨੇ ਰੱਸਾ ਖੋਲ੍ਹਿਆ, ਰੱਸਾ ਖੋਲ੍ਹ ਕੇ ਇੱਦਾਂ ਬਾਲਟੀ ਸੁੱਟੀ ਵਿੱਚ, ਸੁੱਟੀ ਵਿੱਚ ਤੇ ਜਦੋਂ ਸੁੱਟੀ ਨਾ ਵਿੱਚ ਤੇ ਲੱਗਿਆ ਵੀ ਬਾਲਟੀ ਭਰ ਗਈ ਪਾਣੀ ਨਾਲ। ਜਦੋਂ ਉੱਪਰ ਨੂੰ ਖਿੱਚੇ ਤੇ ਖਾਲੀ, ਵਿੱਚ ਜਦੋਂ ਰੱਖੇ ਪਾਣੀ ਦੇ ਭਰੀ ਲੱਗੇ, ਜਦੋਂ ਬਾਹਰ ਆਵੇ ਉਦੋਂ ਖਾਲੀ ਦੀ ਖਾਲੀ। ਹੁੰਦਾ ਨਾ ਕਈ ਵਾਰ ਜਦ ਤੱਕ ਸਤਸੰਗਤ ਵਿੱਚ ਹੁੰਨੇ ਆ, ਲੱਗਦਾ ਵੀ ਬੰਦਾ ਨਾਮ ਨਾਲ ਭਰਿਆ ਹੋਇਆ, ਇੱਦਾਂ ਭਗਤੀ ਨਾਲ ਭਰਿਆ ਹੋਇਆ, ਕਿਉਂਕਿ ਪਾਣੀ ਦੇ ਵਿੱਚ ਹੈ ਨਾ ਬਾਲਟੀ, ਅਜੇ ਭਰੀ ਲੱਗਦੀ ਹੈ ਇਹ। ਜਦੋਂ ਜਦੋਂ ਗੁਰਦੁਆਰੇ ਤੋਂ ਬਾਹਰ ਜਾਂਦੇ ਆ ਫਿਰ ਖਾਲੀ ਦਾ ਖਾਲੀ।
ਇੱਦਾਂ ਹੋ ਜਾਂਦਾ। ਉਹ ਉਹ ਜਦੋਂ ਅੰਦਰ ਪਾਣੀ ਦੇ ਪਾਵੇ ਤੇ ਭਰੀ ਲੱਗੇ, ਖਿੱਚੇ ਬਾਹਰ ਖਾਲੀ ਦੀ ਖਾਲੀ। ਵਾਪਸ ਆ ਗਿਆ, ਕਹਿਣ ਲੱਗਾ ਬਜ਼ੁਰਗ ਸਾਈਂ ਬਾਲਟੀ ਪਾਣੀ ਦੀ ਨਹੀਂ ਭਰ ਰਹੀ। ਕਹਿਣ ਲੱਗਾ ਪੁੱਤਰ ਬਾਲਟੀ ਵੀ ਹੈ, ਪਾਣੀ ਵੀ ਖੂਹ 'ਚ ਹੈ, ਕਿਉਂ ਨਹੀਂ ਭਰ ਰਿਹਾ? ਕਹਿੰਦਾ ਬਾਲਟੀ ਦਾ ਥੱਲਾ ਨਹੀਂ ਹੈ, ਬਾਲਟੀ ਦਾ ਥੱਲਾ ਨਹੀਂ ਹੈ। ਪਾਣੀ ਵੀ ਹੋਵੇ, ਬਾਲਟੀ ਵੀ ਹੋਵੇ, ਰੱਸਾ ਵੀ ਹੋਵੇ, ਖਿੱਚਣ ਵਾਲਾ ਵੀ ਹੋਵੇ, ਸਭ ਕੁਛ ਹੀ ਹੋਵੇ, ਪਰ ਜੇ ਬਾਲਟੀ ਦੇ ਥੱਲਾ ਨਾ ਲੱਗਿਆ ਹੋਵੇ ਤਾਂ ਪਾਣੀ ਟਿਕਦੇ ਨਹੀਂ ਹੁੰਦੇ ਬਾਲਟੀ 'ਚ। ਕਹਿਣ ਲੱਗਾ ਪੁੱਤਰ ਗੱਲ ਸਮਝ ਆਈ ਕਿ ਨਹੀਂ ਆਈ? ਤੇਰਾ ਸਵਾਲ ਹੀ ਇਹ ਸੀ ਨਾ ਵੀ ਨਾਮ ਟਿਕਦਾ ਨਹੀਂ ਮਨ ਵਿੱਚ। ਨਾਮ ਸਾਰੀਆਂ ਥਾਵਾਂ ਤੋਂ ਸੁਣਿਆ, ਪਹਾੜਾਂ ਤੇ ਵੀ ਗਿਆ, ਜੰਗਲਾਂ ਵਿੱਚ ਵੀ ਗਿਆ, ਪਹਾ ਯਾਤਰਾਵਾਂ ਤੇ ਵੀ ਗਿਆ, ਸੁਣਿਆ ਤੇ ਸਭ ਪਾਸੋਂ ਸੰਗਤ ਵਿੱਚੋਂ, ਪਰ ਟਿਕਿਆ ਨਹੀਂ। ਪਤਾ ਲੱਗ ਕਿਉਂ ਨਹੀਂ ਟਿਕਿਆ? ਕਹਿਣ ਲੱਗਾ ਨਹੀਂ। ਕਹਿਣ ਲੱਗੇ ਜੇ ਬਾਲਟੀ ਦਾ ਥੱਲਾ ਨਾ ਨਾ ਹੋਵੇ ਤੇ ਬਾਲਟੀ 'ਚ ਪਾਣੀ ਨਹੀਂ ਟਿਕਦਾ, ਜੇ ਮਨ ਵਿੱਚ ਸਬਰ ਤੇ ਸੰਤੋਖ ਨਾ ਹੋਵੇ ਤੇ ਨਾਮ ਨਹੀਂ ਟਿਕਦਾ। ਪੁੱਤਰ ਭਟਕਣ ਦੀ ਲੋੜ ਨਹੀਂ ਹੈ, ਇੱਕ ਥਾਂ ਉੱਤੇ ਟਿਕ ਕੇ ਮਨ ਵਿੱਚ ਸਬਰ ਪੈਦਾ ਕਰ, ਸੰਤੋਖ ਪੈਦਾ ਕਰ। ਸਬਰ ਤੇ ਸੰਤੋਖ ਦੇ ਥੱਲੇ ਹੋਣ ਤੇ ਫਿਰ ਕਿਤੇ ਪਰਮੇਸ਼ਰ ਦਾ ਨਾਮ ਟਿਕਦਾ ਹੈ ਗੁਰਮੁਖ। ਔਰ ਇਹ ਹੋਇਆ। ਮੈਂ ਕਈ ਇੱਕ ਵਾਰ ਸ਼ਾਇਦ ਉਦਾਹਰਨ ਦਿੱਤੀ ਸੀ, ਜਿਸ ਦਿਨ ਗੁਰਮੁਖੋ ਹਰਮੰਦਰ ਸਾਹਿਬ ਦੇ ਸਰੋਵਰ ਦੀ ਖੁਦਾਈ ਹੋਈ, ਜਿਹੜਾ ਅੰਮ੍ਰਿਤਸਰ ਸਰੋਵਰ ਹੈ ਨਾ, ਜਿੱਥੇ ਦਰਬਾਰ ਸਾਹਿਬ ਦੀ ਇਮਾਰਤ ਬਣੀ ਹੈ, ਉਸ ਤੋਂ ਪਹਿਲਾਂ ਜਿਹੜਾ ਪੰਜਾਂ ਸਰੋਵਰਾਂ ਦੇ ਵਿੱਚੋਂ ਸੰਤੋਖਸਰ ਸਰੋਵਰ ਸਭ ਤੋਂ ਪਹਿਲਾਂ ਬਣਿਆ। ਤੇ ਜਿਸ ਦਿਨ ਹਰਮੰਦਰ ਦਰਬਾਰ ਸਾਹਿਬ ਦੇ ਅੰਮ੍ਰਿਤ ਸਰੋਵਰ ਦੀ ਪਾਣੀ ਭਰਨ ਲੱਗੇ, ਸਿੱਖਾਂ ਨੇ ਪਾਣੀ ਭਰਨਾ ਤੇ ਟਿਕਣਾ ਹੀ ਨਾ, ਪਾਣੀ ਟਿਕਦਾ ਨਹੀਂ ਸੀ, ਪਾਣੀ ਸੁੱਕ ਜਾਂਦਾ ਸੀ, ਕਿਉਂਕਿ ਇਹ ਮਿੱਟੀ ਰੇਤਲੀ ਸੀ। ਸਿੱਖ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਕੋਲੇ ਗਏ, ਸਤਿਗੁਰੂ ਪਾਤਸ਼ਾਹ ਪਾਣੀ ਭਰਦੇ ਆ ਦਸ ਦਿਨ ਪਾਣੀ ਭਰਨ ਤੇ ਲੱਗ ਜਾਂਦੇ ਨੇ, ਪਾਣੀ ਦੋ ਦਿਨਾਂ ਸੁੱਕ ਜਾਂਦਾ, ਕਿਵੇਂ ਟਿਕੇਗਾ ਪਾਣੀ ਇਹਦੇ ਵਿੱਚ? ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਸੰਤੋਖਸਰ ਦੀ ਮਿੱਟੀ ਲੈ ਕੇ ਆਓ। ਜਿਹਨਾਂ ਕੋਲ ਸੰਤੋਖਸਰ ਦੀ ਮਿੱਟੀ ਸੀ ਨਾ, ਉਹ ਚੀਕਣੀ ਸੀ ਮਿੱਟੀ। ਪਾਤਸ਼ਾਹ ਕਹਿੰਦੇ ਸੰਤੋਖਸਰ ਦੀ ਮਿੱਟੀ ਲੈ ਕੇ ਆਓ, ਹਰਮੰਦ ਇਸ ਸਰੋਵਰ ਦੇ ਵਿੱਚ ਪਾਓ, ਪਾਣੀ ਫੇਰ ਟਿਕੇਗਾ। ਗੁਰਮੁਖੋ ਹੋਇਆ। ਸਿੱਖ ਕਈ ਦਿਨ ਲੱਗੇ ਰਹੇ, ਕਈ ਦਿਨਾਂ ਤੋਂ ਬਾਅਦ ਸੰਗਤਾਂ ਨੂੰ ਲਾਇਆ ਗਿਆ ਤੇ ਸੰਤੋਖਸਰ ਦੀ ਚੀਕਣੀ ਜਿਹੜੀ ਮਿੱਟੀ ਸੀ ਉਹ ਮਿੱਟੀ ਲਿਆ ਕੇ ਅੰਮ੍ਰਿਤਸਰ ਦੇ ਸਰੋਵਰ ਵਿੱਚ ਪਾਈ ਗਈ। ਜਦੋਂ ਚੀਕਣੀ ਮਿੱਟੀ ਪੂਰੀ ਤਰ੍ਹਾਂ ਦੇ ਨਾਲ ਹੋ ਗਈ, ਪਾਣੀ ਭਰਿਆ ਗਿਆ ਤੇ ਪਾਣੀ ਟਿਕ ਗਿਆ।
ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿਣ ਲੱਗੇ, ਭਾਈ ਸਿੱਖੋ, ਇਹ ਤਾਂ ਬਾਹਰ ਦੀ ਗੱਲ ਹੈ, ਬਾਹਰ ਦੀ ਗੱਲ ਹੈ। ਸੰਤੋਖ ਸਰ ਦੀ ਮਿੱਟੀ ਤੋਂ ਬਿਨਾਂ ਪਾਣੀ ਨਹੀਂ ਟਿਕਦਾ। ਤੇ ਚੇਤਾ ਰੱਖੋ, ਕਿੰਨਾ ਮਰਜ਼ੀ ਨਾਮ ਜਪੀਏ, ਸਬਰ ਤੇ ਸੰਤੋਖ ਨਾ ਹੋਵੇ ਤੇ ਮਨ ਵਿੱਚ ਨਾਮ ਨਹੀਂ ਟਿਕਦਾ। ਬੰਦਾ ਕਹਿੰਦਾ ਨਾ ਜੀ ਸੰਗਤ ਤਾਂ ਬੜੀ ਕਰਦੇ ਆ, ਸੁੱਖ ਔਰ ਆਨੰਦ ਤੇ ਆਉਂਦਾ ਕੋਈ ਨਹੀਂ, ਗੱਲ ਤੇ ਬਣਦੀ ਕੋਈ ਨਹੀਂ। ਕਾਰਨ ਹੀ ਹੈ ਬੰਦਾ ਸਭ ਕੁਛ ਕਰਦਾ ਪਰ ਸਬਰ ਸੰਤੋਖ ਨਹੀਂ ਰੱਖਦਾ। ਗੁਰਮੁਖ ਜਦ ਤੱਕ ਸਬਰ ਸੰਤੋਖ, ਮੈਂ ਮੈਂ ਕਈ ਵਾਰ ਨਾ ਇੱਦਾਂ ਜਦੋਂ ਆਪਣੇ ਗੁਰੂ ਕੇ ਪਿਆਰਿਆਂ ਨਾਲ ਬੈਠ, ਉਦੋਂ ਵੀ ਮੈਂ ਕਹਿਣਾ ਹੁੰਦਾ ਵੀ ਭਾਵੇਂ ਕੋਈ ਕੀਰਤਨ ਕਰਨ ਵਾਲਾ ਹੈ, ਕੋਈ ਕਥਾ ਕਰਨ ਵਾਲਾ ਹੈ, ਕੋਈ ਬਾਣੀ ਪੜ੍ਹਨ ਵਾਲਾ ਗੁਰਮੁਖੋ, ਜਦ ਤੱਕ ਸਬਰ ਧਾਰਨ ਨਹੀਂ ਕਰਾਂਗੇ, ਬਾਣੀ ਨਾ ਪੜ੍ਹਨ ਦਾ ਆਨੰਦ ਆਏਗਾ, ਨਾ ਸੁਣਨ ਦਾ ਆਨੰਦ ਆਏਗਾ, ਨਾ ਗਾਉਣ ਦਾ ਆਨੰਦ ਆਏਗਾ। ਸੱਚੀ ਗੱਲ, ਕੇਵਲ ਤੁਹਾਡੇ ਉੱਪਰ, ਸਾਡੇ ਉੱਪਰ ਵੀ ਗੱਲ ਢੁਕਦੀ ਹੈ ਨਾ ਪੂਰੀ ਤਰ੍ਹਾਂ। ਬਾਣੀ ਨੂੰ ਵਿਚਾਰਨ ਦਾ, ਸਮਝਣ ਦਾ, ਸਮਝਾਉਣ ਦਾ, ਗਾਉਣ ਦਾ, ਸੁਣਾਉਣ ਦਾ ਕੋਈ ਆਨੰਦ ਨਹੀਂ ਉਹਨਾਂ ਕੋਲ ਜਦ ਤੱਕ ਥੋੜ੍ਹਾ ਬਹੁਤਾ ਸਬਰ ਨਾ ਜ਼ਿੰਦਗੀ 'ਚ ਹੋਵੇ। ਸਬਰ ਹੈ ਤੇ ਸਭ ਕੁਛ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ, ਭਾਈ ਸੁਖਮਨੀ ਸੁੱਖਾਂ ਦੀ ਮਣੀ, ਸੁਖਦਾਈ ਅੰਮ੍ਰਿਤ, ਇਹ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਹੈ, ਇਹ ਜੀਵਨ ਦੇਣ ਵਾਲੀ ਹੈ, ਪਰ ਕੀ ਮਿਲੇਗਾ? ਕਹਿਣ ਲੱਗੇ ਪ੍ਰਭੂ ਦਾ ਨਾਮ। ਪ੍ਰਭੂ ਦਾ ਨਾਮ ਹੀ ਉਹ ਸੁੱਖਾਂ ਦੀ ਮਣੀ ਹੈ ਜਿਹਦੇ ਵਿੱਚੋਂ ਆਤਮਿਕ ਜੀਵਨ ਤੇ ਗੁਰਮੁਖੋ ਸੁੱਖ ਮਿਲਦੇ ਹਨ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਰਹਾ, ਭਗਤ ਜਨਾ ਕੈ ਮਨ ਬਿਸਰਾਮ। ਪਾਤਸ਼ਾਹ ਕਹਿੰਦੇ ਭਾਈ ਪ੍ਰਭੂ ਦੇ ਨਾਮ ਦਾ ਟਿਕਾਣਾ ਕਿੱਥੇ ਹੈ? ਭਗਤ ਜਨਾ ਕੈ ਮਨ, ਭਗਤ ਜਨਾਂ ਦੇ ਮਨ ਵਿੱਚ ਵਿਸ਼ਰਾਮ ਹੈ। ਕਾਹਦਾ? ਪਰਮੇਸ਼ਰ ਦੇ ਨਾਮ ਦਾ। ਇਸ ਕਰਕੇ ਸੌਖਾ ਜਿਹੜਾ ਗੁਰਮੁਖੋ, ਇਹਦਾ ਅਰਥ ਆਪਾਂ ਇਹ ਸਮਝ ਲਓ ਵੀ ਜੇ ਸੱਚਮੁੱਚ ਅਸੀਂ ਗੁਰੂ ਕੇ ਸਿੱਖ ਹਾਂ, ਗੁਰੂ ਕੇ ਸਿੱਖ ਪਰਮਾਤਮਾ ਦੇ ਭਗਤ ਦੀ ਨਿਸ਼ਾਨੀ ਕੀ ਹੈ? ਇਹ ਨਿਸ਼ਾਨੀ ਹੈ ਉਹਦੇ ਮਨ ਵਿੱਚ ਪਰਮੇਸ਼ਰ ਦੇ ਨਾਮ ਦਾ, ਪ੍ਰਭੂ ਦੇ ਨਾਮ ਦਾ ਵਿਸ਼ਰਾਮ ਹੁੰਦਾ ਹੈ, ਪ੍ਰਭੂ ਦੇ ਨਾਮ ਦਾ ਟਿਕਾਣਾ ਹੁੰਦਾ ਹੈ। ਜੇਕਰ ਸਾਡੇ ਹਿਰਦੇ ਦੇ ਵਿੱਚ ਪ੍ਰਭੂ ਦੇ ਨਾਮ ਦਾ ਟਿਕਾਣਾ ਹੈ ਤੇ ਤਾਂ ਮੈਂ ਭਗਤ ਜਨ ਹਾਂ, ਨਹੀਂ ਤੇ ਲੱਖਾਂ ਦਾਅਵੇ ਕਰ ਲਈਏ ਕੋਈ ਭਗਤ। ਜਦੋਂ ਜਦੋਂ ਬਾਬਾ ਫਰੀਦ ਸਾਹਿਬ ਨੂੰ ਆਪਾਂ ਪੁੱਛਦੇ ਹਾਂ, ਇੱਕ ਨੁਕਤਾ ਸਾਂਝਾ ਕਰ ਲਈਏ, ਜਦੋਂ ਅਸੀਂ ਬਾਬਾ ਫਰੀਦ ਸਾਹਿਬ ਨੂੰ ਪੁੱਛਦੇ ਹਾਂ ਤੇ ਬਾਬਾ ਫਰੀਦ ਸਾਹਿਬ ਨੇ ਸੌਖਾ ਜਿਹਾ ਇਹ ਸਾਨੂੰ ਤਰੀਕਾ ਦੱਸਿਆ। ਕਹਿਣ ਲੱਗੇ ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਤਾਣਾ, ਅਣਹੋਂਦੇ ਆਪ ਗਣਾਏ, ਕੋ ਐਸਾ ਭਗਤ ਸਦਾਏ। ਸਦਾਏ ਹੁੰਦਾ ਕਹਾਉਣਾ। ਜੇ ਕੋਈ ਆਪਣੇ ਆਪ ਨੂੰ ਪਰਮਾਤਮਾ ਦਾ ਭਗਤ ਕਹਾਉਂਦਾ ਹੈ ਤੇ ਭਾਈ ਤਿੰਨ ਗੁਣ ਨੇ ਉਹਦੇ। ਮੱਤ ਉੱਚੀ ਹੈ, ਪਰ ਉੱਚੀ ਮੱਤ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਅਯਾਣਾ ਮੰਨਦਾ ਹੈ।
ਇੱਦਾਂ ਹੁੰਦਾ ਨਾ। ਇੱਕ ਇੱਕ ਨਾ ਤੁਸੀਂ ਨੁਕਤਾ ਸਮਝੋ ਬੜੇ ਧਿਆਨ ਨਾਲ। ਕਈ ਕਈ ਵਾਰ ਨਾ, ਹੁਣ ਮੈਨੂੰ ਇੱਥੇ ਤਾਂ ਪਤਾ ਨਹੀਂ, ਸਾਡੇ ਪੰਜਾਬ 'ਚ ਤੇ ਇੱਦਾਂ ਹੁੰਦਾ ਸੀ ਪਹਿਲਾਂ, ਕੋਈ ਬਹੁਤਾ ਕਮਲਾ ਰਮਲਾ ਜਿਹਾ ਹੋਣਾ ਬੰਦਾ, ਵੀ ਕੱਪੜੇ ਵੀ ਇੱਦਾਂ ਪਾਟੇ ਜੇ ਪਾ ਕੇ ਰੱਖਣੇ, ਸਿਰ 'ਤੇ ਪੱਗ ਵੀ ਇੱਦਾਂ ਹੀ ਲਪੇਟ ਜੇ ਲੈਣੀ, ਨਹਾਉਣਾ ਧੋਣਾ ਵੀ ਕੋਈ ਨਾ, ਖਾਣਾ ਪੀਣਾ ਵੀ ਇੱਦਾਂ ਹੀ ਖਾ ਲਿਆ ਤੇ ਨਹੀਂ ਤੇ ਨਹੀਂ ਸਦਾ। ਲੋਕਾਂ ਨੇ ਕਹਿਣਾ ਇਹ ਪਰਮਾਤਮਾ ਦਾ ਭਗਤ ਹੈ। ਕਈ ਵਾਰ ਇੱਦਾਂ ਕਹਿ ਦਿੰਦੇ ਸੀ ਆਪਾਂ, ਇਹ ਤਾਂ ਜੀ ਸਿੱਧਾ ਜਿਹਾ ਬੰਦਾ ਹੈ, ਪਰਮਾਤਮਾ ਦਾ ਭਗਤ ਹੈ। ਹੱਦ ਹੋ ਗਈ, ਜਿਹਨੂੰ ਨਾ ਖਾਣ ਦੀ ਸੋਝੀ, ਨਾ ਪੀਣ ਦੀ ਸੋਝੀ, ਨਾ ਪਹਿਨਣ ਦੀ ਸੋਝੀ, ਕਹਿੰਦੇ ਪਰਮਾਤਮਾ ਦਾ ਭਗਤ ਹੈ। ਨਹੀਂ ਭਾਈ, ਪਰਮਾਤਮਾ ਦਾ ਭਗਤ ਤੇ ਸਭ ਤੋਂ ਸੋਝੀ ਵਾਲਾ ਹੁੰਦਾ ਹੈ। ਦੁਨੀਆ ਦੇ ਵਿੱਚ ਜੇਕਰ ਸਭ ਤੋਂ ਵੱਧ ਸੋਝੀ ਕਿਸੇ ਕੋਲ ਹੈ ਤੇ ਗੁਰਮੁਖੋ ਪਰਮਾਤਮਾ ਦੇ ਭਗਤ ਕੋਲ ਹੈ। ਉਸ ਤੋਂ ਸੋਝੀ ਵਾਲਾ ਕੋਈ ਇਨਸਾਨ ਨਹੀਂ ਪਰਮਾਤਮਾ ਦੇ ਭਗਤ ਤੋਂ ਵੱਡਾ। ਇਸ ਕਰਕੇ ਗੁਰੂ ਅਰਜਨ ਸਾਹਿਬ ਨੇ ਕਿਹਾ, ਭਾਈ ਜੇ ਤੂੰ ਚਾਹੁੰਦਾ ਤੈਨੂੰ ਸੁੱਖ ਮਿਲਣ, ਜੇ ਤੂੰ ਚਾਹੁੰਦਾ ਤੇਰਾ ਜੀਵਨ ਅੰਮ੍ਰਿਤ ਬਣੇ, ਜੇ ਤੂੰ ਚਾਹੁੰਦਾ ਤੇਰੇ ਕੋਲੇ ਸੁੱਖਾਂ ਦਾ ਖਜ਼ਾਨਾ, ਸੁੱਖਾਂ ਦੀ ਮਣੀ ਹੋਵੇ, ਤੇ ਸਾਰੀਆਂ ਚੀਜ਼ਾਂ ਮਿਲਣਗੀਆਂ ਪ੍ਰਭੂ ਦੇ ਨਾਮ ਦੇ ਵਿੱਚੋਂ। ਸੁਖਮਨੀ, ਸੁੱਖ, ਅੰਮ੍ਰਿਤ ਕਿੱਥੇ ਮਿਲੇਗਾ? ਪ੍ਰਭ ਨਾਮ। ਤੇ ਇਹ ਨਾਮ ਦਾ ਟਿਕਾਣਾ ਕਿੱਥੇ ਹੈ? ਭਗਤ ਜਨਾ ਕੈ ਮਨ, ਮੈਨੂੰ ਲੱਗੀ ਹੈ ਸਿਹਾਰੀ, ਮਨ ਵਿੱਚ ਵਿਸਰਾਮ। ਭਾਈ ਪ੍ਰਭੂ ਦਾ ਨਾਮ ਕਿੱਥੋਂ ਮਿਲਦਾ ਹੈ? ਕਹਿਣ ਲੱਗੇ ਭਗਤ ਜਨਾਂ ਦੇ ਮਨ ਵਿੱਚ ਇਹਦਾ ਟਿਕਾਣਾ ਹੁੰਦਾ ਹੈ। ਇਸ ਕਰਕੇ ਗੁਰਮੁਖੋ ਸਤਿਗੁਰੂ ਪਾਤਸ਼ਾਹ 'ਚ ਇਹੀ ਅਰਦਾਸ ਕਰੀਏ, ਸਤਿਗੁਰੂ ਪਾਤਸ਼ਾਹ ਸਾਨੂੰ ਪਰਮੇਸ਼ਰ ਦੇ ਨਾਮ ਦੀ ਦਾਤ ਦੇਵੋ। ਤੇ ਇਕੱਲੀ ਨਾਮ ਦੀ ਦਾਤ ਮੰਗ ਲੈਣੀ ਗੱਲ ਨਹੀਂ, ਇੱਕ ਅਰਦਾਸ ਕਰੀਏ, ਪਾਤਸ਼ਾਹ ਤੇਰਾ ਬਖਸ਼ਿਆ ਨਾਮ ਸਾਡੇ ਮਨ ਵਿੱਚ ਵਿਸ਼ਰਾਮ ਹੋ ਜਾਏ, ਸਾਡੇ ਮਨ ਵਿੱਚ ਟਿਕ ਜਾਏ। ਗੁਰਮੁਖੋ ਜਿੱਥੇ ਦੇਖੋ ਜਿਸ ਬੰਦੇ ਦੇ ਘਰ ਧਨ ਟਿਕ ਜਾਏ, ਆਪਾਂ ਕਹਿੰਦੇ ਬਾਹਰੀ ਤੌਰ ਤੇ ਅਮੀਰ ਹੈ, ਜਿਸ ਦੇ ਅੰਦਰ ਨਾਮ ਦਾ ਵਿਸ਼ਰਾਮ ਹੋ ਗਿਆ ਉਹ ਆਤਮਿਕ ਤੌਰ ਤੇ ਅਮੀਰ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਦੂਸਰੀ ਜਿਹੜੀ ਪੰਕਤੀ ਹੈ ਉਹਦੀ ਵਿਚਾਰ ਆਪਾਂ ਕੱਲ੍ਹ ਨੂੰ ਅੱਗੇ ਲੈ ਕੇ ਚੱਲਾਂਗੇ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।